Good morning everyone, how are you? Fine. I am Shankar Chauhan, YouTuber, Patiala, Punjab. ਅੱਜ ਮੈਂ ਸਵੇਰੇ ਸਵੇਰੇ ਇਹ 22 ਨੰਬਰ ਫਾਟਕ ਕੋਲ ਭੁਪਿੰਦਰਾ ਰੋਡ ਤੇ ਇੱਥੇ ਬਹੁਤ ਹੀ ਸੋਹਣਾ ਪਾਰਕ ਹੈ ਜੀ, ਤੇ ਕਈ ਵਾਰੀ ਇੱਧਰੋਂ ਲੰਘਣਾ ਹੁੰਦਾ ਹੈ ਤੇ ਅੱਜ ਕਿਸੇ ਕੰਮ ਤੋਂ ਇੱਧਰ ਆਇਆ ਸੀ ਕਵਰੇਜ ਕਰਨ ਵਾਸਤੇ। ਸੋ ਸੋਚਿਆ ਮੈਂ ਆਪ ਸਾਰਿਆਂ ਨੂੰ ਇੱਥੇ ਦਾ ਇਹ ਪਾਰਕ ਦਿਖਾ ਦਾਂ। ਇਸ ਪਾਰਕ ਦੀ ਖੂਬਸੂਰਤੀ ਇੰਨੀ ਹੈਗੀ, ਵੈਸੇ ਵੀ ਸਾਡਾ ਪਟਿਆਲਾ ਹਰਿਆ ਹਰਿਆ ਭਰਿਆ ਪਟਿਆਲਾ ਹੈਗਾ ਜੀ, ਬਾਗਾਂ ਦਾ ਸ਼ਹਿਰ ਹੈਗਾ। ਤੇ ਤੁਸੀਂ ਦੇਖ ਰਹੇ ਹੋ ਸਵੇਰੇ ਸਵੇਰੇ ਇੱਥੇ ਲੋਕ ਫਿਟਨੈਸ ਕਰਨ ਵਾਸਤੇ ਵੀ ਆਉਂਦੇ ਨੇ। ਤੇ ਕਈ ਵਾਰੀ ਇਸ ਪਾਰਕ ਦਾ ਮੈਂ ਨਾਮ ਸੁਣਿਆ ਤੇ ਅੱਜ ਕਵਰੇਜ ਕਰਨ ਆਇਆ ਸੀ ਕੰਮ ਕਿਸੇ, ਤੇ ਸੋਚਿਆ ਤੇ ਪਟਿਆਲਵੀਆਂ ਨੂੰ ਤੇ ਲੋਕਾਂ ਨੂੰ, ਸਾਡੇ ਦੇਸ਼ ਵਾਸੀਆਂ ਨੂੰ ਸਾਡੇ ਪਟਿਆਲੇ ਦਾ ਇਹ ਪਾਰਕ ਵੀ ਦਿਖਾ ਦਾਂ ਜੀ। ਬਹੁਤ ਹੀ ਸੋਹਣਾ ਪਾਰਕ ਹੈ ਤੇ ਸਵੇਰੇ ਸਵੇਰੇ ਸੈਰ ਕਰਨ ਵਾਸਤੇ ਬਹੁਤ ਲੋਕ ਇੱਥੇ ਆਉਂਦੇ ਨੇ। ਤੇ ਤੁਸੀਂ ਦੇਖ ਰਹੇ ਹੋ ਪਾਰਕ ਕਿੰਨਾ ਹਰਿਆ ਭਰਿਆ ਤੇ ਵਿਸ਼ਾਲ ਇਹ ਪਾਰਕ ਹੈਗਾ। ਤੇ ਪਾਰਕ ਵਿੱਚ ਬਹੁਤ ਹੀ ਸੋਹਣੇ ਬੂਟੇ, ਬਗੀਚੇ ਵਿੱਚ ਤੁਸੀਂ ਦੇਖ ਰਹੇ ਹੋ ਕਿਵੇਂ ਸਾਰੇ ਫਿਟਨੈਸ ਕਰਨ ਵਾਸਤੇ ਇੱਥੇ ਆਏ ਹੋਏ ਨੇ। ਸੋ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਹੈ ਇੱਥੇ। ਸੋ ਐਦਾਂ ਹੀ ਫਿਟਨੈਸ ਬਣਾਏ ਰੱਖਿਓ। ਸੋ ਇਹ good morning everyone, good morning sir. ਮੈਂ ਯੂਟਿਊਬਰ Shankar Chauhan ਪਟਿਆਲਾ ਤੋਂ, ਤੇ ਅੱਜ ਇੱਥੇ ਦੀ ਪਾਰਕਿੰਗ ਦੀ ਕਵਰੇਜ ਕਰ ਰਿਹਾ। ਤੇ ਤੁਸੀਂ ਰੋਜ਼ ਆਉਂਦੇ ਹੋ ਜੀ ਇੱਥੇ?
ਹਾਂਜੀ, ਡੇਲੀ ਆ ਰਹੇ ਜੀ।
ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਪ੍ਰਵਿੰਦਰ ਸੇਠੀ।
ਪ੍ਰਵਿੰਦਰ ਸੇਠ।
ਪ੍ਰਵਿੰਦਰ ਸੇਠੀ।
ਇਸ ਪਾਰਕ ਦਾ ਨਾਮ ਦੱਸੋਗੇ ਜੀ?
ਇਹ ਭੁਪਿੰਦਰਾ ਰੋਡ ਪਾਰਕ ਹੈ ਜੀ, ਭੁਪਿੰਦਰਾ ਰੋਡ ਪਾਰਕ।
ਅੱਛਾ, ਨਹੀਂ, ਪਾਰਕ ਦੀ ਖੂਬਸੂਰਤੀ ਬਹੁਤ ਜ਼ਿਆਦਾ ਹੈ। ਓਪਨ ਜਿਮ ਵੀ ਹੈਗਾ ਇੱਥੇ, ਇਹ ਫੁਵਾਰਾ ਫਾਊਂਟੇਨ ਵੀ ਬਹੁਤ ਸੁੰਦਰ ਚੱਲ ਰਿਹਾ ਜੀ।
ਇਹ ਇੱਥੇ ਦੀ ਨਾ ਕੁਝ ਮੈਂਬਰਾਂ ਦੀ ਪੂਰਾ ਯੋਗਦਾਨ ਹੈ।
ਸੋ ਸਾਰੇ ਮੈਂਬਰ ਥੋੜੇ ਇਕੱਠੇ ਹੋ ਜਾਓਗੇ ਸਾਰੇ ਦਾ?
ਐਸੋਸੀਏਸ਼ਨ ਬਣੀ ਹੋਈ ਹੈ, ਐਸੋਸੀਏਸ਼ਨ ਬਣੀ ਹੋਈ ਹੈ ਮੈਂਬਰਾਂ ਦੀ, ਤੇ ਉਹ ਪੂਰਾ ਮੇਨਟੇਨ ਕਰਕੇ ਰੱਖਦੇ ਨੇਗੇ।
ਤੇ ਤੁਹਾਡੀ ਜਿਹੜੀ ਟੀਮ ਹੈਗੀ ਉਹਦਾ ਨਾਮ ਦੱਸੋਗੇ ਸਭ ਵਾਰੀ ਵਾਰੀ ਜੀ? ਸਾਰਿਆਂ ਦਾ ਨਾਮ ਪਰਿਚੈ ਕਰਾ ਦਿਓ ਲੋਕਾਂ ਨੂੰ।
ਇਹ ਮਿਸਟਰ ਰੰਧਾਵਾ ਨੇ ਗੁਰਬਖਸ਼ੀਸ਼ ਸਿੰਘ ਰੰਧਾਵਾ ਜੀ, ਤੇ ਇਹ ਹੈਗੇ ਨੇ ਤਾਰਾ ਸਿੰਘ, ਸਵਰਨ ਸਿੰਘ ਤੇ ਦੀਪਕ, ਰਾਜ ਸਿੰਗਲਾ, ਮਾਈਸੈਲਫ ਪ੍ਰਵਿੰਦਰ ਸੇਠੀ।
ਜੀ, ਗੁਰਬਖਸ਼ੀਸ਼ ਸਿੰਘ ਰੰਧਾਵਾ। ਰਾਜ ਸਿੰਘ।
ਸਾਡਾ ਗਰੁੱਪ ਹੈ ਫਲਾਈਂਗ ਰਨਰਸ ਇੰਡੀਆ।
Flying runner India. ਅੱਛਾ, ਰਨਿੰਗ ਵਗੈਰਾ ਕਰਦੇ ਰਹਿੰਦੇ ਹੋ ਜੀ?
ਵੀ ਕਰਦੇ ਆ ਤੇ ਉਸ ਤੋਂ ਬਾਅਦ ਅਸੀਂ ਐਕਸਰਸਾਈਜ਼ ਕਰਦੇ
ਐਕਸਰਸਾਈਜ਼ ਵੀ ਕਰਦੇ ਹੋ, ਤਾਂਹੀਓ ਸਾਰਿਆਂ ਦੇ ਚਿਹਰੇ ਖਿੜੇ ਹੋਏ ਨੇ ਜੀ। ਤੁਹਾਡੇ ਨਾਲ ਮਿਲ ਕੇ ਬਹੁਤ ਖੁਸ਼ੀ ਹੋਈ ਤੇ ਅੱਜ ਕਵਰੇਜ ਕਰਨ ਵਿੱਚ ਵੀ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਤੁਸੀਂ ਇਸ ਪਾਰਕ ਵਿੱਚ ਆਉਣ ਲਈ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਇੱਥੇ ਦਾ ਕੀ ਮਾਹੌਲ ਹੈ ਜੀ?
ਸਾਡਾ ਇੱਕੋ ਹੀ ਸੁਨੇਹਾ ਹੈ ਜੀ, ਦੇਖੋ ਪੂਰੇ ਪੂਰੇ ਪਟਿਆਲੇ ਨੂੰ ਤੇ ਮਤਲਬ ਪੂਰੀ ਕਮਿਊਨਿਟੀ ਨੂੰ ਇਹੀ ਸੁਨੇਹਾ ਹੈ ਵੀ ਤੁਸੀਂ ਆਪਣੇ ਬਾਡੀ ਨੂੰ, ਆਪਣੇ ਸਰੀਰ ਨੂੰ ਘੱਟ ਤੋਂ ਘੱਟ 30 ਤੋਂ 60 ਮਿੰਟ ਜ਼ਰੂਰ ਦਿਓ, ਬਾਕੀ ਸਾਰੇ ਕੰਮ ਚੱਲਦੇ ਰਹਿਣਗੇ। ਜੇ ਸਿਹਤ ਹੈ ਤਾਂ ਬਾਕੀ ਸਭ ਕੁਝ ਹੈ।
ਕਿਆ ਬਾਤ ਹੈ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ। ਮੈਂ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਚਾਹਾਂਗਾ। ਤੁਸੀਂ ਬੋਲਣਾ ਹੀ ਕੁਝ ਹੀ?
ਮਨੋਜ ਕੁਮਾਰ।
ਮਨੋਜ ਕੁਮਾਰ ਜੀ। ਸੋ ਆਪ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਹੁਤ ਲੋਕ YouTube channel ਤੇ ਇਸ ਵੀਡੀਓ ਨੂੰ ਦੇਖਣਗੇ ਤੇ ਮੈਂ ਆਪ ਜੀ ਨੂੰ ਕਹਾਂਗਾ ਕਿ ਇਸ YouTube ਰਾਹੀਂ ਆਪਾਂ ਲੋਕਾਂ ਤੱਕ ਸੁਨੇਹਾ ਪਹੁੰਚਾਉਣਾ ਹੈ ਪਟਿਆਲੇ ਦੀ ਹਰਿਆ ਭਰੇ ਇਸ ਮਾਹੌਲ ਦੇਖਦੇ ਨੂੰ ਕਿ ਇਦਾਂ ਕਿੱਥੇ ਇਸ ਤਰੀਕੇ ਇੱਥੇ ਕਿੱਦਾਂ ਦਾ ਮਾਹੌਲ ਹੈ ਜੀ ਇੱਥੇ?
ਇੱਥੇ ਬਹੁਤ ਵਧੀਆ ਮਾਹੌਲ ਹੈ ਜੀ, ਵੈਦਰ ਬਹੁਤ ਅੱਛਾ ਹੈ ਤੇ ਸਵੇਰੇ ਮਤਲਬ ਸ਼ਾਂਤੀ ਹੈ ਪੂਰੀ, ਨੇਚਰ ਹੈ, ਪੰਛੀ ਚਹਿਚਹਾਉਂਦੇ ਨੇਗੇ, ਬੜਾ
ਅੱਛਾ।
ਚੱਲਦਾ ਰਹਿੰਦਾ
ਮਿਊਜ਼ਿਕ ਚੱਲਦਾ ਰਹਿੰਦਾ ਹੈ, ਬੜਾ ਮਜ਼ਾ ਆਉਂਦਾ। ਤਾਰੇ ਕੋਈ ਸੁਨੇਹਾ ਹਲਕਾ ਫੁਲਕਾ।
ਸੋ ਧੰਨਵਾਦ ਜੀ ਸਾਰਿਆਂ ਦਾ। ਮੈਂ ਸਾਰੇ ਪਟਿਆਲੇ ਵਾਲਿਆਂ ਨੂੰ ਕਹਾਂਗਾ ਜਿਸ ਤਰ੍ਹਾਂ ਇਹ ਹੱਸਦੇ ਵਸਦੇ ਹੈ।
ਚੈਨਲ, ਤੁਹਾਡਾ ਨਾਮ ਚੈਨਲ?
Shankar Chauhan ਮੇਰੇ ਚੈਨਲ ਦਾ ਨਾਮ ਹੈ ਜੀ। ਮੈਂ ਥੋੜੀ ਕਵਰੇਜ ਅੱਗੇ ਕਰਕੇ ਆਣੀ ਹੈ। ਅੱਜ ਪਾਰਕ ਬਹੁਤ ਹੀ ਸੁੰਦਰ ਨਜ਼ਰ ਆ ਰਿਹਾ ਜੀ, ਓਪਨ ਜਿਮ ਵੀ ਹੈਗੀ ਇੱਥੇ ਤੇ ਬਹੁਤ ਅੱਛਾ ਲੱਗ ਰਿਹਾ ਇੱਥੇ ਜਦੋਂ ਆਪਾਂ ਇਹ ਪਟਿਆਲੇ ਦੀ ਹਰਿਆਲੀ ਦੇਖਦੇ ਹਾਂ ਇੱਥੇ ਦੇ ਲੋਕਾਂ ਦੀ। ਸੋ ਨਮਸਕਾਰ, ਗੁੱਡ ਮਾਰਨਿੰਗ ਜੀ। ਸਰ, ਮੇਰਾ ਚੈਨਲ ਹੈ Shankar Chauhan ਦੇ ਨਾਂ ਤੇ, ਪਟਿਆਲੇ ਤੋਂ YouTube channel ਹੈਗਾ। ਤੁਸੀਂ ਰੋਜ਼ ਆਉਂਦੇ ਹੋ ਜੀ ਇੱਥੇ?
ਅਸੀਂ ਚੰਡੀਗੜ੍ਹ ਤੋਂ ਆਏ ਹੋਏ ਹਾਂ।
ਚੰਡੀਗੜ੍ਹ ਤੋਂ ਇੱਥੇ?
ਅਸੀਂ 2-4 ਦਿਨ ਦਾ, 5-4 ਦਿਨ।
ਅੱਛਾ, ਮਤਲਬ ਇੱਥੇ ਜਦੋਂ ਵੀ ਪਟਿਆਲੇ ਆਉਂਦੇ ਹੋ ਇਸ ਪਾਰਕ ਵਿੱਚ ਆਉਂਦੇ ਹੋ?
ਹਾਂਜੀ ਹਾਂਜੀ, ਜ਼ਰੂਰ।
ਇਹ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਸ ਪਾਰਕ ਬਾਰੇ? ਤੁਸੀਂ ਆਪਣਾ ਨਾਮ ਦੱਸੋ ਪਹਿਲੇ ਹੀ।
मेरा नाम है जी अशोक शर्मा, मैं चंडीगढ़ से हूँ और ये बहुत बढ़िया पार्क है।
नाम इनका?
मेरे मैडम साथ में हैं, इनका नाम अनीता शर्मा है और हम लोग जब भी यहाँ आते हैं तो डेफिनेटली यहाँ आते हैं और जिम है यहाँ, हाँ, लोकल जिम है, हर चीज़ की फैसिलिटी है, सब कुछ है।
ओपन जिम है जहाँ पे।
और इसलिए सब लोगों को मैं ये कहना चाहता हूँ कि आप सबको इस पार्क में आना चाहिए और आपको अच्छा सेहत, आपकी अच्छी सेहत होगी, उसके लिए मैं बेस्ट ऑफ लक कहना चाहता हूँ, आपको शुभकामनाएं देना चाहता हूँ।
Thank you sir, thank you. So ਮੈਂ ਇੱਥੇ ਦੇਖ ਰਿਹਾ ਹੋਰ ਵੀ ਲੋਕ ਇੱਥੇ ਇਹ ਪਾਰਕ ਵਿੱਚ ਆਏ ਹੋਏ ਨੇ ਸਾਰਿਆਂ ਦਾ। ਇਹ ਮੇਰੇ ਵੀਰ, ਇਹ ਗੁੱਡ ਮਾਰਨਿੰਗ ਭਾਈ ਸਾਹਿਬ। ਇਹ ਮੇਰਾ YouTube channel ਹੈਗਾ ਜਿਹੜਾ, ਇਸ ਪਾਰਕ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਲੋਕ ਹੋਰ ਆਵੇ ਤੇ ਪਾਰਕ ਬਾਰੇ ਦੱਸੋ ਕੁਝ।
ਹਾਂਜੀ ਹਾਂਜੀ ਵੀਰੇ, ਸਾਰੇ ਆਣ, ਆਪਣੀ ਸਿਹਤ ਬਣਾਉਣ, ਤੰਦਰੁਸਤ ਰਹਿਣ ਜੀ। ਸਵੇਰੇ morning walk is the best of health.
ਇੱਥੇ ਸ਼ਾਮ ਵੇਲੇ ਵੀ ਆਉਂਦੇ ਜੀ ਲੋਕ ਸੈਰ?
ਸ਼ਾਮ ਵੇਲੇ।
ਸਵੇਰੇ ਸ਼ਾਮ ਸਾਰੇ।
ਸਵੇਰੇ ਸ਼ਾਮ।
ਸੋ ਬਹੁਤ ਹੀ ਅੱਛਾ ਮਾਹੌਲ ਹੈ ਜੀ।
ਹਾਂਜੀ।
Thank you so much. So ਆਪਾਂ ਲੈ ਜਾਂਦੇ ਆ, ਇੱਧਰ ਟੈਨਿਸ ਖੇਡ ਰਹੇ ਨੇ ਕੁਝ ਖਿਡਾਰੀ। ਬਹੁਤ ਅੱਛਾ ਲੱਗ ਰਿਹਾ ਜੀ ਇਸ ਪਾਰਕ ਵਿੱਚ ਆ ਕੇ। ਬਹੁਤ ਲੋਕ ਸਵੇਰੇ ਸਵੇਰੇ ਸੈਰ ਕਰਨ ਵਾਸਤੇ ਇੱਥੇ ਆਏ ਹੋਏ ਨੇ। ਸੋ ਟੈਨਿਸ ਇੱਥੇ ਖੇਡੀ ਜਾ ਰਹੀ ਹੈ। Good morning everyone. Sir, ਮੇਰਾ YouTube channel ਹੈ, ਮੈਂ Shankar Chauhan ਪਟਿਆਲੇ ਤੋਂ। ਮੈਂ ਪਟਿਆਲੇ ਦੀ ਜਿਹੜੀ ਖੂਬਸੂਰਤੀ ਹੁੰਦੀ ਹੈ ਇਹ ਦੇਸ਼ ਵਿਦੇਸ਼ਾਂ ਵਿੱਚ ਆਪਣੇ ਚੈਨਲ ਦੇ ਮਾਧਿਅਮ ਨਾਲ ਹੀ ਦਿਖਾਣਾ। ਸਰ ਕੁਝ
Very good, very good.
ਸਰ, ਕੁਝ ਬੋਲੋਗੇ ਇਸ ਦੇ ਬਾਰੇ, ਜਿਹੜਾ ਇਸ ਪਾਰਕ ਦੇ ਬਾਰੇ ਕੁਝ?
ਬਸ ਸਰ, ਇਹ ਪਟਿਆਲੇ ਦੀ ਬਹੁਤ ਵਧੀਆ ਚੀਜ਼ ਆ। ਪਟਿਆਲਾ ਦੀ, ਜਾਣੀ ਕਿ ਪਟਿਆਲਾ ਲੋਕਾਂ ਨੂੰ ਗਿਫਟ ਹੈਗਾ। ਸਵੇਰੇ ਸਾਰੇ ਮੋਰਨਿੰਗ ਵਾਕ ਤੇ ਆਉਂਦੇ ਹੈਗੇ ਨੇ। ਸਾਰੇ ਦੇਖੋ ਯੋਗਾ ਕਰ ਰਹੇ ਨੇ, ਗੇਮ ਲਗਾ ਰਹੇ ਨੇ, ਐਕਸਰਸਾਈਜ਼ ਕਰ ਰਹੇ ਨੇ।
ਸਰ, ਤੁਹਾਡੇ ਗਰੁੱਪ ਦਾ ਕੁਝ ਨਾਮ ਹੈਗਾ ਜੀ?
ਨਹੀਂ, ਗਰੁੱਪ ਭੁਪਿੰਦਰਾ ਪਾਰਕ ਦੇ ਨਾਮ ਤੇ ਮਸ਼ਹੂਰ ਹੈਗਾ।
ਅੱਛਾ ਜੀ, ਤੇ ਮਤਲਬ ਬੜਾ ਅੱਛਾ ਲੱਗ ਰਿਹਾ ਸਵੇਰੇ ਸਵੇਰੇ। ਮੈਂ ਵੀ ਫਸਟ ਟਾਈਮ ਇਸ ਪਾਰਕ ਵਿੱਚ ਆਇਆ। ਅਕਸਰ ਮੈਂ ਇੱਧਰੋਂ ਲੰਘਦਾ ਰਹਿੰਦਾ ਜੀ ਤੇ ਕਵਰੇਜ ਕਰਦਾ ਰਹਿੰਦਾ। ਪਟਿਆਲੇ ਦੀ ਖੂਬਸੂਰਤੀ ਇਹ ਦੇਸ਼ ਵਿਦੇਸ਼ਾਂ ਤੱਕ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਜੀ।
ਨਹੀਂ, ਬਹੁਤ ਵਧੀਆ ਉਪਰਾਲਾ ਸਰ ਤੁਹਾਡਾ।
So thank you so much, ਆਪ ਜੀ ਨੇ ਗੱਲਬਾਤ ਕੀਤੀ, ਬਹੁਤ ਲੋਕ ਇਸ ਚੈਨਲ ਨੂੰ ਦੇਖਣਗੇ ਵੀ ਜੀ। ਸੋ ਅੱਜ ਤੁਸੀਂ ਦੇਖ ਹੀ ਰਹੇ ਹੋ ਜੀ ਸਾਰੇ, ਇਸ ਪਾਰਕ ਵਿੱਚ ਜ਼ਰੂਰ ਆਇਆ ਕਰੋ, ਭੁਪਿੰਦਰਾ ਰੋਡ 22 ਨੰਬਰ ਫਾਟਕ ਕੋਲ। ਇਹ ਸਾਈਕਲ ਵਾਲਾ ਜਿਹੜਾ ਚੌਂਕ ਹੈਗਾ, ਤੇ ਮੈਂ ਕਈ ਵਾਰ ਇੱਥੋਂ ਲੰਘਦਾ ਰਹਿੰਦਾ, ਫਸਟ ਟਾਈਮ ਇਸ ਪਾਰਕ ਵਿੱਚ ਆਇਆ ਤੇ ਮੈਂ ਆਪ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੇਰੀ ਇਸ ਵੀਡੀਓ ਲੰਬੀ ਹੋਣ ਦੇ ਬਾਵਜੂਦ ਵੀ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ। ਜੇ ਤੁਸੀਂ ਚਾਹੁੰਦੇ ਹੋ ਕਿ ਅੱਛੀ ਅੱਛੀ ਹੋਰ ਵੀਡੀਓਜ਼ ਦਿਖਾਈ ਜਾਣ, ਪਟਿਆਲੇ ਦੇ ਜਿਹੜੇ ਹੋਰ ਪਾਰਕ ਹਨ ਉਹਨਾਂ ਨੂੰ ਵੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਲੇਕਿਨ ਤੁਹਾਡੇ ਸਾਥ ਦੀ ਜ਼ਰੂਰਤ ਹੈ ਜੀ, ਤੁਹਾਡੇ ਆਸ਼ੀਰਵਾਦ ਦੀ। ਜਦੋਂ ਤੁਸੀਂ ਮੈਨੂੰ ਇਹ ਗੁੱਡ ਕਮੈਂਟ ਕਰਦੇ ਹੋ, ਸੁਝਾਅ ਦਿੰਦੇ ਹੋ, ਤੇ ਮੈਨੂੰ ਹੋਰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਜੀ। ਇਸ ਪਾਰਕ ਨੂੰ ਦੇਖ ਕੇ ਬੜਾ ਮਨ ਖੁਸ਼ ਹੋਇਆ। ਸਾਰੇ ਪਾਰਕ ਵਿੱਚ ਲੋਕ ਸਵੇਰੇ ਸਵੇਰੇ ਇੱਥੇ ਆਏ ਹੋਏ ਨੇ। ਇਹ ਰਨਰ ਨੇ, ਥੋੜ੍ਹੀ ਦੇਰ ਪਹਿਲਾਂ ਇਹਨਾਂ ਨਾਲ ਗੱਲਬਾਤ ਹੋਈ ਜੀ। ਸੋ ਇੱਕ ਵਾਰ ਮੈਂ ਫਿਰ ਥੋੜ੍ਹਾ ਇਸ ਪਾਰਕ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਜੀ। ਵੀਡੀਓ ਲੰਬੀ ਹੈ ਤੇ ਐਂਡ ਤੱਕ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਫੁਆਰਾ ਦੇਖ ਕੇ ਮਨ ਬੜਾ ਖੁਸ਼ ਹੋ ਰਿਹਾ ਜੀ। ਸਵੇਰੇ ਸਵੇਰੇ ਤੁਸੀਂ ਦੇਖਦੇ ਹੋ, ਸ਼ਾਮ ਵੇਲੇ ਜਦੋਂ ਲਾਈਟਿੰਗ ਹੋਵੇਗੀ, ਇਸ ਫੁਆਰੇ ਦੀ ਖੂਬਸੂਰਤੀ ਕਿੰਨੀ ਹੋਵੇਗੀ। ਬਹੁਤ ਵੱਡਾ ਪਾਰਕ ਹੈ, ਓਪਨ ਜਿਮ ਵੀ ਹੈ, ਬੱਚਿਆਂ ਵਾਸਤੇ ਝੂਟੇ ਵੀ ਹੈ। ਤੋ ਆਪਾਂ ਇੱਕ ਵਾਰ ਫਿਰ ਆਪ ਸਾਰਿਆਂ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ ਜੀ। ਇਹ ਮੈਨੂੰ ਵੀ ਘੁੰਮਣ ਫਿਰਨ ਦਾ ਸ਼ੌਂਕ ਹੈ, ਜਦੋਂ ਕੋਈ ਚੀਜ਼ ਅੱਛੀ ਲੱਗ ਜਾਂਦੀ ਹੈ ਕੋਈ ਜਗ੍ਹਾ, ਤੇ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਜੀ। ਸੋ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ, ਮੈਂ Shankar Chauhan ਆਪ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਆਪ ਜੀ ਨੂੰ ਕਹਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਗੁੱਡ ਕਮੈਂਟ ਕਰਿਓ ਜੀ। ਇਹ ਪਟਿਆਲੇ ਦੀ ਸਾਡੀ ਖੂਬਸੂਰਤੀ ਹੈ। ਨਮਸਕਾਰ ਦੋਸਤੋ, ਦੇਸ਼ ਵਿਦੇਸ਼ ਵਿੱਚ ਰਹਿੰਦੇ ਹੋਏ ਸਾਰੇ ਜਿਹੜੇ YouTube ਮੇਰੇ ਦੇਖਣ ਵਾਲੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।